ਉਹ ਖੁਸ਼ ਹੋ ਗਈਆਂ ਬੀਬੀਆਂ ਸਾਰੀਆਂ। ਤੂੰ ਵੀ ਥੋੜਾ ਜਿਹਾ ਸਾਈਡ ਤੇ ਰਹੀਂ। ਬਹੁਤ ਹੀ ਸਤਿਕਾਰਯੋਗ ਨਗਰ ਦੇ ਮੇਰੇ ਬਜ਼ੁਰਗੋ, ਨੌਜਵਾਨ ਵੀਰੋ, ਮੇਰੀਓ ਮਾਤਾਓ, ਭੈਣੋ, ਸਭ ਤੋਂ ਪਹਿਲਾਂ ਫਤਿਹ ਅਰਜ਼ ਕਰਦਾ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਬਹੁਤ ਸਤਿਕਾਰਯੋਗ ਵੱਡੇ ਭਰਾ, ਸਾਬਕਾ ਡਿਪਟੀ ਮੁੱਖ ਮੰਤਰੀ ਤੇ ਮੈਂਬਰ ਆਫ ਪਾਰਲੀਮੈਂਟ ਸਰਦਾਰ Sukhjinder Singh Randhawa ਸਾਹਿਬ, ਬਹੁਤ ਸਤਿਕਾਰਯੋਗ ਚੁਣਾਵ ਲੜੇ ਐਮਪੀ ਦਾ ਸਾਬਕਾ ਐਮਐਲਏ ਕੁਲਬੀਰ ਸਿੰਘ ਜੀਰਾ ਸਾਹਿਬ, ਬਹੁਤ ਸਤਿਕਾਰਯੋਗ ਵੱਡੇ ਭਰਾ ਸੁਖਵਿੰਦਰ ਡੈਣੀ ਜੀ, ਜਿਹੜੇ ਆਲ ਇੰਡੀਆ ਕਾਂਗਰਸ ਕਮੇਟੀ ਦੇ ਸਾਡੇ ਸਚਿਵ ਨੇ, ਬਹੁਤ ਸਤਿਕਾਰਯੋਗ ਸਾਡੇ ਸਾਬਕਾ ਐਮਐਲਏ ਭਲਾਈਪੁਰ ਸਾਹਿਬ ਬਿਆਸ ਤੋਂ, ਬਹੁਤ ਸਤਿਕਾਰਯੋਗ ਰਾਜਵੀਰ ਭੁੱਲਰ ਜੀ, ਰਿਤਿਕ ਜੀ Tarn Taran ਤੋਂ, ਸਤਿਕਾਰਯੋਗ ਸਰਦਾਰ ਭੁਪਿੰਦਰ ਸਿੰਘ ਜੀ, ਜੈਂਤੀਪੁਰੀਆ ਸਾਹਿਬ ਤੇ ਸਾਰੇ, ਮਾਫੀ ਚਾਹੁੰਦਾ ਫਿਰ ਜ਼ਿਆਦਾ ਨਾ ਲਊਂਗਾ ਤਾਂ ਅੱਗੇ ਹੀ ਸਮਾਂ ਬਹੁਤ ਹੋ ਗਿਆ। ਸਾਥੀਓ, ਬਹੁਤ ਸਾਰੀਆਂ ਗੱਲਾਂ ਵਿਸਤਾਰਪੂਰਵਕ ਰੰਧਾਵਾ ਸਾਹਿਬ ਨੇ, ਡਿੰਪਾ ਜੀ ਨੇ, ਜੀਰਾ ਸਾਹਿਬ ਨੇ, ਸਭ ਨੇ ਰੱਖਤੀਆਂ। ਮੈਂ ਤਾਂ ਦੋ ਚਾਰ ਗੱਲਾਂ ਤੁਹਾਡੇ ਨਾਲ ਕਰਨੀਆਂ ਚਾਹੁੰਦਾ, ਪੰਜ ਮਿੰਟਾਂ 'ਚ ਆਪਣਾ ਭਾਸ਼ਣ ਸਮਾਪਤ ਕਰਾਂਗਾ। ਤੁਹਾਨੂੰ ਪਤਾ ਹੈ ਕਿ ਚਾਰ ਪੰਜ ਪਾਰਟੀਆਂ ਅੱਜ ਮੈਦਾਨ ਦੇ ਵਿੱਚ ਨੇ ਔਰ ਚਾਰਾਂ ਪੰਜਾਂ ਪਾਰਟੀਆਂ ਚੋਂ ਮੈਂ ਕਾਂਗਰਸ ਪਾਰਟੀ ਦੇ ਉਮੀਦਵਾਰ ਨੂੰ ਵਾਸਤੇ ਵੋਟ ਮੰਗਣ ਵਾਸਤੇ ਆਇਆ ਔਰ ਤੁਸੀਂ ਉਹਨਾਂ ਸਾਰਿਆਂ ਨੂੰ ਜਾਣਦੇ ਹੋ ਯਾਰ। ਇੱਕ ਤਾਂ ਤਿੰਨ ਵਾਰੀ ਦਾ ਬਣਿਆ ਹੋਇਆ ਐਮਐਲਏ ਹੈ, ਉਹ ਵਾਪਸ ਹੁਣ ਦੂਜੀ ਪਾਰਟੀ ਚ ਆ ਗਿਆ। ਜਿਹੜਾ ਉਹਨੇ ਤਿੰਨ ਵਾਰੀਆਂ ਚ ਕੁਝ ਨਹੀਂ ਕੀਤਾ ਤਾਂ ਹੁਣ ਕੀ ਕਰਨਾ, ਇਹ ਤੁਹਾਨੂੰ ਸਾਰਿਆਂ ਨੂੰ ਪਤਾ ਹੈ। ਇੱਕ ਅਕਾਲੀ ਦਲ ਨੇ ਬਹੁਤ ਵੱਡਾ ਨੁਕਸਾਨ ਕਰਤਾ ਪੰਜਾਬ ਦਾ। ਪਹਿਲਾਂ ਹੀ ਚਿੱਟਾ ਲੈ ਕੇ ਆਏ ਸੀ, ਇਹ ਸਾਰੇ ਮਾਫੀਆ ਸੁਖਬੀਰ ਬਾਦਲ ਦੇ ਰਾਜ ਚ ਆਏ ਸੀ। ਬੱਸ ਮਾਫੀਆ, ਚਿੱਟਾ ਮਾਫੀਆ, ਰੇਤ ਮਾਫੀਆ, ਇਹ ਸਾਰਾ ਮਾਫੀਆ ਉਦੋਂ ਆਇਆ ਸੀ, ਗੈਂਗਸਟਰ। ਸੋ ਚਾਰ ਸੀਟਾਂ ਤੇ ਪਹਿਲਾਂ ਅਕਾਲੀ ਦਲ ਨਹੀਂ ਲੜਿਆ ਸੀਗਾ, ਜੇ ਹੁਣ ਨਾ ਲੜਦਾ ਤਾਂ ਫਿਰ ਕੀ ਹੋ ਜਾਂਦਾ? ਪਰ ਮੈਨੂੰ ਲੱਗਦਾ ਇੱਕ ਨਵਾਂ ਰਿਵਾਜ ਪਾਤਾ ਕਿ ਗੈਂਗਸਟਰਾਂ ਨੂੰ ਟਿਕਟਾਂ ਦੇਣੀਆਂ ਮਾੜੀ ਗੱਲ ਹੈ। ਜੇ ਰਾਜਨੀਤੀ 'ਚ ਗੈਂਗਸਟਰ ਆ ਜਾਏ ਤਾਂ ਫਿਰ ਕੀ ਬਣੇਗਾ? ਇੱਕ ਭਾਈ ਸਾਹਿਬ ਜਿਹੜੇ ਹੈ ਉਹ ਅੰਮ੍ਰਿਤਪਾਲ ਜੀ ਦੀ ਪਾਰਟੀ ਦੇ ਹੈ। ਮੈਂ ਕਿਸੇ ਵਿਅਕਤੀ ਵਿਸ਼ੇਸ਼ ਨੂੰ ਮਾੜਾ ਨਹੀਂ ਕਹਿੰਦਾ, ਤੁਸੀਂ ਬਹੁਤ ਵੋਟਾਂ ਵੀ ਪਾਈਆਂ, ਪਰ ਹੁਣ ਅੰਮ੍ਰਿਤਪਾਲ ਦਮਦਮੀ ਟਕਸਾਲ ਵਾਲੇ ਕੋਈ ਇਲੈਕਸ਼ਨ ਲੜੇ ਆ ਕਦੇ? ਬੋਲੋ ਜੀ, ਨਹੀਂ ਲੜੇ। ਧਰਮ ਦਾ ਪ੍ਰਚਾਰ ਕਰਨ ਵਾਲੇ ਦਾ ਕੰਮ ਨਹੀਂ ਰਾਜਨੀਤੀ ਦੇ ਵਿੱਚ, ਤੇ ਰਾਜਨੀਤੀ ਵਾਲੇ ਦਾ ਕੰਮ ਨਹੀਂ ਧਰਮ ਪ੍ਰਚਾਰ ਵਾਲੇ 'ਚ। ਜਿਸਕਾ ਕੰਮ ਉਸੀ ਕੋ ਸਾਜੇ।
ਹੁਣ ਅੰਮ੍ਰਿਤਪਾਲ ਜੀ ਰਾਜਨੇਤਾ ਬਣ ਗਏ। ਚਲੋ ਆਪਾਂ ਆਪਦਾ ਇਲੈਕਸ਼ਨ ਤਾਂ ਲੜਦੇ ਹੀ ਲੜਦੇ, ਹੁਣ ਉਹਨਾਂ ਨੇ ਇੱਕ ਪਾਰਟੀ ਬਣਾ ਲਈ ਹੈ ਕਿ ਜਿੱਥੇ ਚੁਣਾਵ ਹੋਇਆ ਹੁੰਦਾ ਉੱਥੇ ਬੰਦਾ ਲੜਾ ਦਿੰਦੇ। ਉਹ ਕਹਿੰਦੇ ਅਸੀਂ ਸੰਵਿਧਾਨ ਨੂੰ ਹੀ ਨਹੀਂ ਮੰਨਦੇ, ਸਕੂਲਾਂ 'ਚ ਜਨ ਗਣ ਮੰਨਿਆਂ ਦੀ ਪੜ੍ਹਾਈ ਜਾਂਦੀ ਹੈ ਉਹਨੂੰ ਨਹੀਂ ਅਸੀਂ ਮੰਨਦੇ, ਸਾਡਾ ਇੱਕ ਆਪਦਾ ਰਾਜ ਹੈ। ਕਿੱਦਾਂ ਬਣੇਗਾ ਉਹ ਰਾਜ? ਕੱਲ ਮੈਂ ਪਿਤਾ ਜੀ ਦੀ ਉਹਨਾਂ ਦੀ ਗੱਲ ਸੁਣ ਰਿਹਾ ਸੀ, ਉਹ ਕਹਿੰਦੇ ਨਸ਼ਾ ਖਤਮ ਕਰਨਾ ਅਸੀਂ ਤਾਂ। ਕਿਵੇਂ ਹੋਊਗਾ ਨਸ਼ਾ ਖਤਮ? ਜਿਹੜਾ ਬੰਦਾ ਉੱਠਦਾ ਉਹ ਕਹਿੰਦਾ ਮਹੀਨੇ 'ਚ ਕਰ ਦੂੰ, ਕੋਈ ਕਹਿੰਦਾ ਸਾਲ 'ਚ ਕਰ ਦੂੰ, ਕੋਈ ਕਹਿੰਦਾ ਅਰਦਾਸ ਕਰਾ ਦਿੰਦੇ ਆ, ਕੋਈ ਕਹਿੰਦਾ ਗੁਟਕਾ ਸਾਹਿਬ ਫੜਦੇ ਨੇ। ਇਹ ਨਸ਼ਾ ਖਤਮ ਨਹੀਂ ਹੋਣਾ। ਸਾਨੂੰ ਪੁੱਛਿਆ ਤਾਂ ਕਰੋ ਵੀ ਭਾਈ ਸਾਹਿਬ ਤੁਹਾਡੇ ਕੋਲ ਤਰੀਕਾ ਕੀ ਹੈ ਨਸ਼ਾ ਖਤਮ ਕਰਨ ਦਾ? ਸਾਡੇ ਕੋਲ ਕੋਈ ਤਰੀਕਾ ਨਹੀਂ। ਕਾਂਗਰਸ ਦਾ ਰਾਜ ਆਇਆ ਤਦ ਕਿਵੇਂ ਕਰਾਂਗੇ? ਹਾਂ, ਕਾਂਗਰਸ ਦਾ ਰਾਜ ਆਇਆ, ਅਸੀਂ ਨੌਕਰੀਆਂ ਦੇਵਾਂਗੇ। ਹੁਣ ਨੌਕਰੀਆਂ ਕਿਵੇਂ ਦੇਵਾਂਗੇ? ਸਾਨੂੰ ਪੈਸਾ ਇਕੱਠਾ ਕਰਨਾ ਪਊਗਾ। ਚਾਲੀ ਹਜ਼ਾਰ ਰੁਪਏ ਮਾਸਟਰ ਖਾਲੀ ਪਏ ਆ, ਅਧਿਆਪਕ ਹਸਪਤਾਲ ਖਾਲੀ ਪਏ, ਗ੍ਰਾਮ ਸੇਵਕ ਕੋਲੇ ਪੰਦਰਾਂ ਪਿੰਡ ਹੈ, ਪਟਵਾਰੀ ਕੋਲੇ ਪੰਦਰਾਂ ਪਿੰਡ ਹੈ, ਪੰਚਾਇਤ ਸੈਕਟਰੀ ਕੋਲੇ ਵੀਹ ਪਿੰਡ ਹੈ। ਇੱਕ ਪਿੰਡ ਇੱਕ ਤੇ ਲਾਵਾਂਗੇ। ਪੁਲਿਸ ਥਾਣੇ ਖਾਲੀ ਪਏ ਹੈ, ਕਨੈਕਟਰ ਹੈ ਨਹੀਂ, ਸਫਾਈ ਕਰਮਚਾਰੀ ਹੈ ਨਹੀਂ। ਪਰ ਉਹਦੇ ਵਾਸਤੇ ਸਾਨੂੰ ਪਹਿਲਾਂ ਪੈਸੇ ਦਾ ਇੰਤਜ਼ਾਮ ਕਰਨਾ ਪਊਗਾ। ਸਾਢੇ ਚਾਰ ਲੱਖ ਕਰੋੜ ਦਾ ਕਰਜ਼ਾ ਹੈ। ਸਵੇਰ ਨੌ ਵਜੇ ਮੁੰਡਾ ਕੰਮ ਤੇ ਜਾਊਗਾ, ਸ਼ਾਮ ਨੂੰ ਆਊਗਾ, ਫੇਰ ਨਸ਼ਾ ਘਟੂਗਾ, ਖਤਮ ਨਹੀਂ ਹੋਊ। ਐਵੇਂ ਸਹੁੰ ਚੱਕੀ ਜਾਓ, ਗੁਟਕਾ ਸਾਹਿਬ ਫੜੀ ਜਾਓ, ਭੁਪਿੰਦਰ ਜੀ, ਕੋਈ ਫਾਇਦਾ ਥੋੜੀ ਹੈ ਇਸ ਗੱਲ ਦਾ। ਇਹ ਕਹੀ ਜਾਂਦੇ ਇਹਨਾਂ ਕੋਲ ਕਿਹੜਾ ਫਾਰਮੂਲਾ ਬਈ? ਅੰਮ੍ਰਿਤਪਾਲ ਦੇ ਪਿਤਾ ਕੋਲੇ ਵੀ ਮੈਂ ਰਾਤ ਨੂੰ ਨਸ਼ਾ ਬੰਦ ਕਰ ਦੂੰਗਾ। ਫੇਰ ਸਾਨੂੰ ਅਲਟਰਨੇਟਿਵ ਦੇਣਾ ਪਊਗਾ ਜਨਾਬ। ਲੋਕ ਟੀਕਾ ਲਾਉਂਦੇ ਆ, ਟੀਕੇ ਵਾਲਾ ਮਰ ਜਾਂਦਾ ਢਾਈ ਸਾਲਾਂ 'ਚ, ਗੋਲੀਆਂ ਵਾਲਾ ਮਰ ਜਾਂਦਾ ਪੰਜਾਂ ਸਾਲਾਂ 'ਚ, ਚਿੱਟੇ ਵਾਲਾ ਮਰ ਜਾਂਦਾ ਤਿੰਨ ਸਾਲਾਂ 'ਚ, ਸਮੈਕ ਵਾਲਾ ਮਰ ਜਾਂਦਾ ਤਿੰਨ ਸਾਲਾਂ 'ਚ। ਇਹ ਨਸ਼ਾ ਨਸ਼ਾ ਕੋਈ ਵੀ ਚੰਗਾ ਨਹੀਂ ਹੈ। ਉਹ ਬੀਬੀਆਂ ਸਾਡੀਆਂ ਚਾਹ ਪੀਂਦੀਆਂ ਤੜਕੇ ਉੱਠ ਕੇ, ਇਹਨਾਂ ਨੂੰ ਹੁਣੇ ਕਹਿ ਦਿਓ ਵੀ ਚਾਹ ਨਹੀਂ ਪੀਣੀ, ਡਾਕਟਰ ਵੀ ਕਹਦੇ ਨਹੀਂ, ਪਰ ਪੀਣਗੀਆਂ, ਹਟਦੀਆਂ ਨਹੀਂ। ਬੰਦੇ ਵੀ ਚਾਹ ਨਸ਼ਾ ਹੈ, ਚਾਹ ਬਿਨਾਂ ਮੰਜੇ ਤੋਂ ਨਹੀਂ ਉੱਠਿਆ ਜਾਂਦਾ। ਬੋਲੋ, ਪੀਂਦੇ ਹੋ ਕਿ ਨਹੀਂ ਪੀਂਦੇ? ਅੱਛਾ, ਹੁਣ ਪੀਣੀ ਨਹੀਂ ਤੁਸੀਂ ਪੰਜ ਦਿਨ ਚਾਹ। ਯਾਰ ਮੇਰੀ ਮੈਂ ਮੰਨ ਲਓ ਮਿੰਨਤ ਹੈ, ਪੰਜ ਦਿਨ ਚਾਹ ਨਹੀਂ ਪੀਣੀ, ਮੰਨ ਲਓਗੇ? ਹਾਂ, ਪੰਜ ਕਿਲੋ ਪੀਣੀ। ਮੇਰੇ ਕਹਿਣ ਦਾ ਮਤਲਬ ਚਾਹ ਨਹੀਂ ਛੱਡਦਾ ਤੇ ਚਿੱਟਾ ਕਿਵੇਂ ਛੱਡੂਗਾ? ਚਾਹ ਦਾ ਬਦਲਾਵ ਦਿਓ। ਚਿੱਟੇ ਦਾ ਅਫੀਮ, ਚਿੱਟੇ ਦਾ, ਟੀਕੇ ਦਾ, ਕੈਪਸੂਲਾਂ ਦਾ ਬਦਲਾਵ ਹੈ ਅਫੀਮ ਤੇ ਪੋਸਤ। ਕੋਈ ਰਾਜੀ ਰਵੇ, ਗੁੱਸੇ ਰਵੇ, ਮੈਂ ਅਫੀਮ ਤੇ ਪੋਸਤ ਵਾਲਾ ਬੰਦਾ ਕਦੇ ਮਰਦਾ ਨਹੀਂ ਵੇਖਿਆ। ਤੁਸੀਂ ਵੇਖਿਆ? ਨਸ਼ਾ ਖਾ ਕੇ ਜ਼ਿਆਦਾ ਕੰਮ ਕਰਦਾ, ਪਰ ਫੇਰ ਅਸੀਂ ਉਹਨੂੰ ਬੰਦ ਕਰਕੇ ਉਹਨੂੰ ਠੀਕ ਕਰਾਂਗੇ ਬੰਦੇ।
ਨਹੀਂ ਤਾਂ ਸਿੱਧਾ ਨਹੀਂ ਕੋਈ ਨਸ਼ਾ ਬੰਦ ਕਰ ਸਕਦੀ ਸਰਕਾਰ। ਇਹ ਲਿਖ ਕੇ ਲੈ ਲਓ, ਝੂਠ ਬੋਲਦਾ ਹੈ ਜੋੜਾ ਹੀ ਬੋਲਦਾ। ਇਹ ਐਵੇਂ ਤਰੀਕੇ ਕੱਢਣੇ ਪੈਣਗੇ ਜਨਾਬ। ਜੇ ਤਰੀਕੇ ਕੱਢੋਗੇ ਤਾਂ Punjab ਬਚੇਗਾ। ਆ ਗੈਂਗਸਟਰ ਹੈ, ਆ ਗਈ ਸਰਕਾਰ, ਰੰਧਾਵਾ ਸਾਹਿਬ ਮਹੀਨੇ 'ਚ ਖਤਮ ਕਰ ਦਿਆਂਗੇ। ਹੁਣ ਪੁੱਛੋ ਕਿਵੇਂ? ਇਹ ਕਾਨੂੰਨ ਬਣਿਆ ਜਾਊਗਾ, ਗੈਂਗਸਟਰ ਦੇ ਪਰਿਵਾਰ ਨੂੰ ਵੀ ਇੱਕ ਸੌ ਵੀਹ ਬੀ ਚ ਤਿੰਨ ਸੌ ਦੋ ਚ ਫੜ ਕੇ ਲਿਆਉਣਾ ਪਊਗਾ ਸਾਰੇ ਨੂੰ, ਚਾਹੇ ਮਾਮਾ ਹੈ ਤੇ ਚਾਹੇ ਚਾਚਾ ਹੈ ਤੇ ਚਾਹੇ ਦਾਦਾ ਹੈ ਤੇ ਚਾਹੇ ਪੁੱਤ ਹੈ ਤੇ ਚਾਹੇ ਪਤਨੀ ਹੈ ਤੇ ਚਾਹੇ ਮਾਂ ਹੈ। ਫੇਰ ਗੈਂਗਸਟਰ ਨੂੰ ਅਮਰੀਕਾ ਬੈਠੇ ਨੂੰ ਸੇਕ ਲੱਗੂਗਾ ਵੀ ਸਾਰਾ ਟੱਬਰ ਅੰਦਰ ਦੇਤਾ ਤਿੰਨ ਸੌ ਦੋ ਚ। ਜੇ ਗੈਂਗਸਟਰ ਇੱਕ ਰਹਿ ਗਿਆ ਤਾਂ ਮੈਨੂੰ ਦੱਸ ਦਿਓ। ਤੇ ਜਿਹੜਾ ਜੇਲ੍ਹ ਚ ਹੋਇਆ, ਉਹਦੇ ਵਾਸਤੇ ਜੀਰੇ ਨੂੰ ਰਾਜਸਥਾਨ ਚੋਂ ਸੱਪ ਲਿਆਉਣਾ ਪਊਗਾ, ਜਿਹੜਾ ਜੇਲ੍ਹ 'ਚ ਛੱਡਣਾ ਪਊਗਾ, ਜਿਹੜਾ ਰਾਤ ਨੂੰ ਵੱਢ ਜੂਗਾ ਉਹਨੂੰ। ਕਹਿਣ ਦਾ ਮਤਲਬ ਮਰ ਗਿਆ। ਦੁਬਈ ਦੇ ਵਿੱਚ ਪੱਚੀ ਕਿਲੋ ਦਾ ਸੋਨੇ ਦਾ ਹਾਰ ਨੂੰ ਕੋਈ ਹੱਥ ਨਹੀਂ ਲਾਉਂਦਾ, ਖਾਲੀ ਐ, ਸਿੱਧਾ ਪਿਆ। ਕਾਨੂੰਨ ਹੈ ਵੀ ਹੱਥ ਵੱਢੇ ਜਾਣਗੇ। ਇਹ ਨਹੀਂਗਾ ਵੀ ਟੈਲੀਫੋਨ ਕਰਕੇ ਹਰਮੀਤ ਸਿੰਘ ਛਡਾ ਲਊਗਾ, ਸੋਨਾ ਚੋਰੀ ਹੋ ਗਿਆ। ਤਾਂ ਕਾਨੂੰਨ ਬਣਾਓ, ਤੁਹਾਡਾ ਬਾਹਰ ਸੋਨਾ ਲਮਕੀ ਜਾਵੇ, ਕੋਈ ਨਹੀਂ ਹੱਥ ਲਾਉਂਦਾ ਜੇ ਕਾਨੂੰਨ ਬਣਾਓ। ਸਰਦਾਰ ਜੀ, ਕੋਈ ਕਹਿੰਦਾ ਯਾਰ ਅਸੀਂ ਆਪ ਹੀ ਸਜ਼ਾ ਦੇ ਦਿਆਂਗੇ, ਬੰਦਾ ਮਾਰ ਦਿਆਂਗੇ। ਆ ਪੁਲਿਸ ਵਾਲਿਆਂ ਨੂੰ ਯਾਰ ਚਾਰ ਬੰਦੇ ਜਿਹੜੇ ਇੱਧਰ ਵਿਚਾਲੇ ਖੜੇ ਆ ਬਾਈ, ਸਾਈਡ ਤੇ ਹੋ ਜਾਓ, ਉਹ ਪਿੱਛੇ ਬੁੜੀਆਂ ਬੈਠੀਆਂ। ਕਹਿਣ ਨਾਲ ਉਹ ਕਹਿੰਦੇ ਅਸੀਂ ਆਪ ਹੀ ਸਜ਼ਾ ਦੇ ਦਿਆਂਗੇ, ਬੰਦਾ ਮਾਰ ਦਿਆਂਗੇ। ਫੇਰ ਜੇ ਐ ਆਪ ਹੀ ਸਜ਼ਾ ਦੇਣ ਲੱਗ ਪਏ, ਫੇਰ ਤਾਂ ਬਾਈ ਜੀ ਰੋਜ਼ ਤੁਹਾਡੇ ਘਰੇ ਵੱਢਾ ਟੁੱਕੀ ਹੋਣ ਲੱਗ ਪਊ ਜੇ ਕਾਨੂੰਨ ਨਾ ਰਿਹਾ। ਤੁਹਾਡਾ ਕੰਮ ਹੈ ਉਹਨੂੰ ਥਾਣੇ ਫੜਾਉਣਾ, ਥਾਣੇ ਵਾਲੇ ਦਾ ਕੰਮ ਹੈ ਜੱਜ ਨੇ ਸਜ਼ਾ ਦੇਣੀ। ਇਹ ਦੇਸ਼ ਦਾ ਸੰਵਿਧਾਨ ਹੈ। ਆ ਗੈਂਗਸਟਰ ਨੂੰ ਟਿਕਟ ਦੇਤੀ ਹੈ ਤਾਂ ਰੋਜ਼ ਇਹ ਤਾਂ ਸੌਖਾ ਕੰਮ ਹੈ, ਮੁੰਡੇ ਵਿਹਲੇ ਹੈ, ਕੋਈ ਚਾਕੂ ਲੈ ਲੂਗਾ, ਕੋਈ ਕਿਰਪਾਨ ਲੈ ਲੂਗਾ। ਕਿਉਂਕਿ ਰੇਹੜੀ ਵਾਲੇ ਨੂੰ ਮੈਂ ਮਿਲਿਆ ਸੀ ਪਰਸੋਂ ਚੌਥੇ, ਉਹ ਕਹਿੰਦਾ ਬਾਈ ਜੀ ਲਾ ਲੈਂਦੇ ਆ ਬਰਛਾ ਤੇ ਕਹਿੰਦੇ ਲਿਆ ਪੰਜ ਹਜ਼ਾਰ। ਟਮਾਟਰ ਵਾਲੇ ਨੂੰ ਨਹੀਂ ਛੱਡਦਾ, ਤੁਹਾਡੇ ਤੋਂ ਵੀ ਲੈ ਲੈਣਗੇ ਹੌਲੀ ਹੌਲੀ। ਤੁਹਾਨੂੰ ਲੱਗਦਾ ਵੀ ਅਸੀਂ ਜੱਟ ਆ, ਘੈਂਟ ਹੈ, ਤੂੰ ਫੜਿਆ ਲਓ ਜੇ ਹੋਰ ਦਸ ਮਹੀਨੇ ਐਂ ਕੰਮ ਚੱਲ ਗਿਆ। ਸੋ ਕਹਿਣ ਦਾ ਮਤਲਬ ਹੈ ਇਹਨਾਂ ਗੱਲਾਂ ਬਾਰੇ ਸਾਨੂੰ ਵਿਚਾਰ ਕਰਨਾ ਪਊ। ਤਾਂ ਕਾਂਗਰਸ ਪਾਰਟੀ ਚੰਗੀ ਹੈ। ਕਾਂਗਰਸ ਪਾਰਟੀ ਨੇ ਬਾਜ਼ਾਰਾਂ ਦੀਆਂ ਰੌਣਕਾਂ, Punjab ਦੀਆਂ ਰੌਣਕਾਂ ਵਾਪਸ ਲਿਆਂਦੀਆਂ। ਸਰਦਾਰ ਜੀ, ਅੱਜ ਪੰਜਾਹ ਲੱਖ ਦਾ ਕਿੱਲਾ ਇਸ ਕਰਕੇ ਹੋਇਆ ਕਿ Punjab 'ਚ ਅਮਨ ਔਰ ਸ਼ਾਂਤੀ ਸੀ। ਹੁਣ ਕੋਈ ਵੱਡਾ ਸੇਠ ਤੁਹਾਡੇ ਫੈਕਟਰੀ ਲਾਉਣ ਲਈ ਤਿਆਰ ਨਹੀਂਗਾ। ਅਗਲਾ ਕਹਿੰਦਾ ਉੱਧਰ ਲਾਉਣੇ ਆ ਬਈ ਪਰਲੇ ਪਾਸੇ ਜਾ ਕੇ ਕਿਤੇ ਹਿਮਾਚਲ 'ਚ ਹੋਰ, ਜਿੱਥੇ ਇੱਥੇ ਕੋਈ ਪਤਾ ਨਹੀਂ ਨਾਲੇ ਮਾਰ ਜੇ ਨਾਲੇ ਕੋਈ ਬਾਹਰ ਆ ਜੇ। ਦੱਸੋ ਕਿਹੜੀ ਫੈਕਟਰੀ ਲੱਗੀ ਹੈ Tarn Taran 'ਚ?
ਗਿਆਰਾਂ ਸਾਲ ਹੋ ਗਏ ਬੀਜੇਪੀ ਦਾ ਪ੍ਰਧਾਨ ਮੰਤਰੀ ਹੈ, ਇੱਕ ਰੁਪਿਆ ਨਹੀਂ ਸਾਨੂੰ ਦਿੱਤਾ। ਕੀ ਦਿੰਦਾ ਬੀਜੇਪੀ ਵਾਲਾ? ਛੇ ਹਜ਼ਾਰ ਰੁਪਿਆ ਸਾਲ ਦਾ ਕਈ ਕਿਸਾਨਾਂ ਨੂੰ ਆਉਂਦਾ। ਉਹ ਛੇ ਹਜ਼ਾਰ ਦਾ ਤਾਂ ਬੱਕਰੀ ਖਾ ਜਾਂਦੀ ਹੈ ਯਾਰ ਮਹੀਨੇ ਦਾ। ਮੈਂ ਕਾਂਗਰਸ ਚ ਕਿਉਂ ਹੈ? ਰੰਧਾਵਾ ਜੀ, ਡੈਣੀ ਜੀ ਕਾਂਗਰਸ ਕਿਉਂ ਹੈ? ਕਾਂਗਰਸ ਨੇ ਸਰਦਾਰਾਂ ਨੂੰ ਮਾਣ ਦਿੱਤਾ ਹੈ। ਪਹਿਲਾ ਦੇਸ਼ ਦਾ ਪ੍ਰਧਾਨ ਮੰਤਰੀ ਪੱਗ ਵਾਲਾ ਬਣਾਇਆ ਕਾਂਗਰਸ ਨੇ ਬਣਾਇਆ, ਮਨਮੋਹਨ ਸਿੰਘ, ਜਿਹੜਾ ਬਿਜਲੀ ਦੇ ਖੰਭੇ ਥੱਲੇ ਬਹਿ ਕੇ ਪੜਿਆ ਕਰਦਾ ਸੀ। ਪਹਿਲਾ ਦੇਸ਼ ਦਾ ਗਿਆਨੀ ਜੈਲ ਸਿੰਘ, ਜਿਹੜਾ ਸਾਈਕਲ ਤੇ ਜਾਂਦਾ ਸੀ ਤੇ ਪਾਠ ਕਰਿਆ ਕਰਦਾ ਸੀ। ਪਾਠੀ ਨੂੰ, ਗੁਰਦੁਆਰੇ ਦੇ ਪਾਠੀ ਕੋਈ ਦੇਸ਼ ਦਾ ਰਾਸ਼ਟਰਪਤੀ ਬਣ ਸਕਦਾ? ਲਓ ਮੈਂ ਪਾਰਟੀ ਛੱਡ ਦੂੰਗਾ, ਜਿਹੜੀ ਪਾਰਟੀ ਚ ਆਖੋਗੇ ਜਾਊਂਗਾ, ਤਾਂ ਬਣਾਓ। ਗੁਰਦੁਆਰੇ ਦੇ ਗ੍ਰੰਥੀ ਨੂੰ ਸਾਡੇ ਨੂੰ ਰਾਸ਼ਟਰਪਤੀ ਬਣਾਓ। ਆ ਦੋ ਦ੍ਰੋਪਦੀ ਮੁਰਮੂ ਤੋਂ ਬਾਅਦ ਜਿਹੜੀ ਪਾਰਟੀ ਬਣਾਊਗੀ ਉਹਦੇ ਨਾਲ ਚੱਲਣਾ। ਬੂਟਾ ਸਿੰਘ ਪੱਠੇ ਪਾਉਂਦੇ ਸੀ, ਦੇਸ਼ ਦਾ ਗ੍ਰਹਿ ਮੰਤਰੀ ਬਣਾਇਆ ਕਾਂਗਰਸ ਪਾਰਟੀ ਨੇ। ਇਨ ਗਰੀਬ ਸਿੱਖਣ ਕੋ ਦੇਹੂੰ ਪਾਤਸ਼ਾਹੀ। ਫੌਜਾਂ ਦੇ ਜਰਨੈਲ ਬਣਾਏ ਯਾਰ। ਮਨਮੋਹਨ ਸਿੰਘ ਨੇ ਕਰਜ਼ਾ ਮਾਫ ਕੀਤਾ ਯਾਰ। ਮਨਮੋਹਨ, ਸਾਨੂੰ ਲੋਕ ਕਹਿੰਦੇ ਆ ਮੁੰਡੇ ਜੇ ਜਿਹੜੇ ਨਵੇਂ ਜੇ, ਉਹ ਸੱਤਰ ਸਾਲਾਂ ਦੇ ਕਾਂਗਰਸ ਨੇ ਕੀ ਕੀਤਾ? ਮੈਂ ਕਿਹਾ ਤੂੰ ਜੰਮਿਆ ਹੀ ਨਹੀਂ ਸੀਗਾ ਉਦੋਂ, ਤੈਨੂੰ ਕੀ ਦੱਸੀਏ ਕੀ ਕੀਤਾ। ਇਸ ਦੇਸ਼ 'ਚ ਸੂਈ ਨਹੀਂ ਬਣਦੀ ਸੀ, ਹੁਣ ਇਸ ਦੇਸ਼ 'ਚ ਜਹਾਜ਼ ਬਣਦਾ ਹੈ। ਕਾਂਗਰਸ ਨੇ ਆਜ਼ਾਦੀ ਲਿਆਂਦੀ, ਸੂਈ ਤੋਂ ਲੈ ਕੇ ਜਹਾਜ਼ ਬਣਾਇਆ। ਸੱਠ ਸਾਲ ਸੱਤਰ ਸਾਲ ਸਾਡਾ ਰਾਜ ਰਿਹਾ, ਬਾਰਾਂ ਸਾਲਾਂ ਦਾ ਰਾਜ ਸਾਡਾ ਹੈ ਨਹੀਂ। ਅਸੀਂ ਸੱਤਰ ਸਾਲਾਂ 'ਚ ਡੀਏਪੀ ਖਾਦ ਦਾ ਰੇਟ ਲੈ ਕੇ ਆਏ ਚਾਰ ਸੌ ਰੁਪਏ ਗੱਟਾ। ਅੱਜ ਤੋਂ ਬਾਰਾਂ ਸਾਲ ਪਹਿਲਾਂ ਚਾਰ ਸੌ ਰੁਪਏ ਸੀ ਜਦੋਂ ਮਨਮੋਹਨ ਸਿੰਘ ਸੀਗਾ, ਹੁਣ ਸਾਢੇ ਤੇਰਾਂ ਸੌ ਦਾ ਗੱਟਾ ਹੈ ਤੇ ਮਿਲਦਾ ਨਹੀਂ ਹੈ। ਇਹ ਸਾਡਾ ਰਾਜ ਸੀਗਾ। ਅੱਜ ਤੋਂ ਬਾਰਾਂ ਸਾਲ ਪਹਿਲਾਂ ਜਦੋਂ ਮਨਮੋਹਨ ਸਿੰਘ ਦਾ ਰਾਜ ਸੀ ਸਰਦਾਰ ਜੀ, ਬਾਈ ਹਜ਼ਾਰ ਰੁਪਏ ਤੋਲਾ ਸੋਨਾ ਸੀ, ਅੱਜ ਇੱਕ ਲੱਖ ਅਠਾਈ ਹਜ਼ਾਰ ਹੈ। ਸੱਠ ਸਾਲਾਂ 'ਚ ਅਸੀਂ ਬਾਈ ਹਜ਼ਾਰ ਤੇ ਲਿਆਂਦਾ ਤੇ ਬਾਰਾਂ ਸਾਲਾਂ 'ਚ ਉਹਨੇ ਮਾਂ ਦੇ ਸ਼ੇਰ ਨੇ ਲੱਖ ਰੁਪਏ ਦੇ ਉੱਤੇ ਟਪਾਤਾ। ਸਾਡੇ ਰਾਜ ਪੰਤਾਲੀ ਰੁਪਏ ਡੀਜ਼ਲ ਸੀਗਾ, ਹੁਣ ਨੱਬੇ ਰੁਪਏ ਡੀਜ਼ਲ ਹੈ। ਅੱਜ ਤੋਂ ਬਾਰਾਂ ਸਾਲ ਪਹਿਲਾਂ ਅਸੀਂ ਸੱਠ ਸਾਲਾਂ 'ਚ ਪੰਤਾਲੀ ਤੇ ਲਿਆਂਦਾ, ਉਹਨਾਂ ਨੇ ਬਾਰਾਂ ਸਾਲਾਂ 'ਚ ਟਪਾਤਾ। ਪੈਟਰੋਲ, ਮਿੱਟੀ ਦਾ ਤੇਲ, ਸਰੋਂ ਦਾ ਤੇਲ, ਖੰਡ, ਚਾਹ ਮਾਰਤਾ ਲੋਕ। ਇਹ ਬੀਜੇਪੀ ਸਰਕਾਰ ਹੈ। ਸਾਢੇ ਸੱਤ ਸੌ ਕਿਸਾਨ ਮਾਰਤਾ ਸਾਡਾ। ਜਿਹੜੀ ਐਮਐਸਪੀ ਤੁਸੀਂ ਮੰਗਦੇ ਹੋ ਵੀ ਸਾਨੂੰ ਗਰੰਟੀ ਦਿਓ, ਇਹ ਐਮਐਸਪੀ ਦਿੱਤੀ ਕਿਹਨੇ? ਕਾਂਗਰਸ ਨੇ ਉੱਨੀ ਸੌ ਸਤਾਹਠ ਚ। ਇਹ ਕਾਂਗਰਸ ਨੇ ਦਿੱਤੀ ਹੈ ਜਨਾਬ। ਸੋ ਮੇਰੀਆਂ ਬੇਨਤੀਆਂ ਹੱਥ ਜੋੜ ਕੇ, ਆ ਲੋਕ ਭਾਲਣ ਚੱਲੀਆਂ ਬੀਬੀਆਂ ਹਜ਼ਾਰ ਰੁਪਇਆ ਭਗਵੰਤ ਮਾਨ ਦਾ, ਹਜ਼ਾਰ ਤਾਂ ਅਸੀਂ ਦੇਤਾ ਤੁਹਾਨੂੰ। ਪੰਜ ਸੌ ਰੁਪਇਆ ਬਾਦਲ ਦੇ ਰਾਜ ਚ ਪੈਨਸ਼ਨ ਹੁੰਦੀ ਸੀ, ਜਿਹੜਾ ਗਰੀਬਾਂ ਦਾ ਮਸੀਹਾ ਕਹਾਉਂਦਾ ਸੀ ਸਰਦਾਰ ਗੁਰਸਿੱਖ, ਅਸੀਂ ਹਜ਼ਾਰ ਰੁਪਇਆ ਵਧਾਈ। ਹੁਣ ਰੰਗਲਾ ਪੰਜਾਬ ਵਾਲੇ ਨੇ ਮਾਂ ਦੇ ਸ਼ੇਰਾਂ ਨੇ ਚਾਰ ਸਾਲ ਹੋ ਗਏ ਦੁੱਕੀ ਨਹੀਂ ਵਧਾਈ।
ਐਵੇਂ ਇਹ ਹੈ ਜਿਵੇਂ ਆ ਇਨਕਲਾਬ ਆ ਕੀ ਨਾ ਹੈ, ਜਿਹੜੀ ਕਿਹੜੀ ਪਾਰਟੀ ਅੰਮ੍ਰਿਤਪਾਲ ਜੀ ਵਾਲੀ, ਐਵੇਂ ਇਹ ਆਏ ਸੀ ਪਹਿਲਾਂ। ਭਗਵੰਤ ਮਾਨ ਵੀ ਕਹਿੰਦੇ ਨਵੀਂ ਪਾਰਟੀ ਹੈ ਬਈ, ਇਹ ਬਦਲਣਗੇ Punjab. ਬਦਲਤਾ, ਅਕਾਲੀ ਕਾਂਗਰਸ ਲਾਏ, ਇਹ ਲਿਆਂਦੇ, ਹੁਣ ਇਹ ਲਿਆਇਓ। ਇਹਨਾਂ ਦਾ ਬੰਦਾ ਇੱਕ ਜਿੱਤਿਆ ਫਰੀਦਕੋਟੋਂ ਤੋਂ ਐਮਪੀ ਖਾਲਸਾ, ਕੀ ਨਾਂ ਉਹਦਾ, ਕਾਹਤੋਂ ਜਿਤਾਇਆ ਵੀ ਪੁੱਛੋ, ਉਹ ਸਾਡੇ ਇਲਾਕੇ ਦਾ ਤਾਂ ਰਹਿਣ ਵਾਲਾ ਨਹੀਂ। ਕਹਿੰਦੇ ਬਈ ਸਿੱਖਾਂ ਦੀ ਗੱਲ ਕਰੂਗਾ। ਡੇਢ ਸਾਲ ਹੋ ਗਏ ਉਹਨੇ ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ ਨਹੀਂ ਬਣਾਈ ਪਾਰਲੀਮੈਂਟ 'ਚ ਜਾ ਕੇ। ਵਾਸੀ ਖੋਲਦੇ ਦਾ ਮੂੰਹ ਮੈਂ ਲੈਂਦਾ ਨਹੀਂ ਵੇਖਿਆ ਉਹਨੂੰ। ਕਿਹੜੇ ਖਾਲਸੇ ਦੀ ਗੱਲ ਕਰੂਗਾ ਬਈ? ਸਰਦਾਰ ਜੀ, ਤੁਸੀਂ ਪੰਥ ਦੇ ਕਹਿਣ ਤੇ ਬਣਾ ਕੇ ਭੇਜਿਆ ਵੀ ਪੰਥ ਜਾ ਕੇ ਸਾਡੇ ਗੁਰੂ ਦੀ ਗੱਲ ਤਾਂ ਕਰੇ। ਗੁਰਦੁਆਰੇ 'ਚ ਗ੍ਰੰਥੀ ਕਿਹਨੂੰ ਬਣਾਉਣੇ ਹੋ? ਜਿਹੜਾ ਚੰਗਾ ਕਥਾ ਕਰੇ, ਚੰਗਾ ਪਾਠ ਪੜ੍ਹੇ। ਜੇ ਗੁਰਦੁਆਰੇ ਦਾ ਗ੍ਰੰਥੀ ਉੱਥੇ ਕਰੇ ਕੁਛ ਨਾ, ਗਾਣੇ ਸੁਣੀ ਜਾਵੇ ਤਾਂ ਗੁਰਦੁਆਰੇ ਜਾਣਾ ਕਿਸੇ ਨਹੀਂ। ਬੋਲੋ ਜੀ। ਫਿਰ ਐਮਪੀ ਬਣਾਇਆ, ਬਣਾਇਆ ਖਾਲਸੇ ਨੇ ਵੀ ਖਾਲਸੇ ਦੀ ਗੱਲ ਕਰੂਗਾ, ਫਤਿਹ ਉਹਨੇ ਬੁਲਾਈ ਨਹੀਂ ਡੂਢ ਸਾਲ ਦੀ। ਤੂੰ ਬੋਲੇ ਸੋ ਨਿਹਾਲ ਹੀ ਕਹਦੇ ਪਾਰਲੀਮੈਂਟ 'ਚ ਜਾ ਕੇ, ਇੰਨਾ ਹੀ ਕਰਦੇ ਪਤੰਦਰਾ, ਹੋਰ ਤਾਂ ਕਰਨਾ ਕੀ। ਬੋਲ ਬੰਦੀ ਸਿੱਖਾਂ ਤੇ, ਬੋਲ ਖਾਲਸੇ ਤੇ। ਸੋ ਯਾਰ ਮਾੜਾ ਮੋਟਾ ਸੋਚਿਆ ਕਰੋ, ਜਮਾਂ ਨਾ ਉਹੀ ਗੱਲਾਂ ਬਾਤਾਂ ਇਧਰੋਂ ਉਧਰੋਂ ਸਗਾ ਆ ਗਈ ਗੱਲ, ਕੋਈ ਕਿਸੇ ਨੂੰ ਨਹੀਂ, ਉਹ ਨਜ਼ਾਰੇ ਲੈਂਦਾ, ਕੋਠੀ ਉਹਨੂੰ ਮਿਲ ਗਈ ਇੱਧਰਲੀ। ਤੁਹਾਨੂੰ ਲੱਗਦਾ ਸਾਡੀ ਗੱਲ ਕਰਦਾ, ਅਗਲਾ ਕਹਿੰਦਾ ਪੰਜ ਸਾਲ ਤਾਂ ਪੱਕੇ, ਗਾਂਹ ਦੇ ਵੇਖਾਂਗੇ ਕੀ ਹੁੰਦਾ। ਇਹ ਮੁੰਡਾ ਵੀ ਅੰਮ੍ਰਿਤਪਾਲ ਆ ਗਿਆ, ਪੈਂਤੀ ਸਾਲ ਕਿੱਥੇ ਸੀਗਾ ਜਦੋਂ ਜਦੋਂ ਗ੍ਰੰਥ ਸਾਹਿਬ ਮਹਾਰਾਜ ਪਾੜਿਆ ਜਾ ਰਿਹਾ ਸੀ, ਬੇਅਦਬੀ ਹੋ ਰਹੀ ਸੀ, ਬਰਗਾੜੀ ਦੇ ਮੋਰਚੇ ਲੱਗ ਗਏ ਸੀ, ਉਦੋਂ ਕਿੱਥੇ ਸੀ ਇਹ ਮੁੰਡਾ? ਦੁਬਈ ਚ ਉਦੋਂ ਦਾੜ੍ਹੀ ਸ਼ੇਵ ਕਰਕੇ ਬੈਠਾ ਹੁੰਦਾ ਸੀ, ਨਜ਼ਾਰੇ ਲੈਂਦਾ। ਹੁਣ ਇੱਕੋ ਦਮ ਤੁਸੀਂ ਆਖਿਆ ਇਹ ਆ ਗਿਆ ਵਾਰਸ। ਉਹ ਜਿਹੜੇ ਸੰਤ ਹੁੰਦੇ ਆ ਨਾ, ਉਹ ਸ਼ਹਾਦਤਾਂ ਦੇ ਦਿੰਦੇ ਆ, ਉਹ ਰਾਜਨੀਤੀ 'ਚ ਨਹੀਂ ਆਉਂਦੇ। ਸਮਝੋ ਮੇਰੀ ਗੱਲ, ਇਹ ਤਾਂ ਸਾਡੇ ਵਰਗਾ ਹੀ ਹੈ। ਤੇ ਆ ਗੈਂਗਸਟਰ ਤੋਂ ਨਾ ਡਰਿਓ, ਤੇ ਬਾਠ ਛਾਟ ਤਾਂ ਲੱਭੇ ਨਹੀਂ ਥਿਉਣੇ ਸਾਨੂੰ, ਛੇ ਮਹੀਨੇ ਆ ਸਰਕਾਰ ਆ ਜਾਣਗੇ। ਇਹ ਪਹਿਲਾ ਕੰਮ ਰੰਧਾਵਾ ਜੀ ਤੋਂ ਇਹੀ ਕਰਾਉਣਾ ਹੈ। ਮਾਝੇ ਵਾਲੇ ਕਰਕੇ ਛੱਡ ਨਾ ਦਿਓ ਜੋ ਤੁਸੀਂ ਤੇ ਜੀਰਾ ਕਿਤੇ। ਹਾਂ, ਸਾਡੇ ਤਾਂ ਹੈ ਹੀ ਨਹੀਂ ਗੈਂਗਸਟਰ ਮਾਲਵੇ ਦਾ ਵਿਚਾਰਾ, ਮਾਲਵੇ ਦਾ ਸ਼ਰੀਫ ਤੇ ਮਾਝੇ ਵਾਲਾ, ਮਾਲਵੇ ਦਾ ਗੁੰਡਾ ਤੇ ਮਾਝੇ ਵਾਲੇ ਦਾ ਸ਼ਰੀਫ ਇੱਕ ਬਰਾਬਰ ਹੈ, ਸਾਡੇ 'ਚ ਨਹੀਂ ਇਹੋ ਜਿਹਾ ਕੁਝ ਹੈਗਾ। ਅਸੀਂ ਭਗਤ ਬੰਦੇ ਹਾਂ।
ਤਾਂ ਹੀ ਤਾਂ ਤੁਸੀਂ ਬੇਅਦਬੀ ਕਰਾਤੀ ਮਾਲਵੇ ਵਾਲਿਆਂ ਨੇ, ਤੇ ਮਾੜੀ ਮੋਟੀ ਸਿੱਖੀ ਉਹਦੀ।
ਹਾਂ, ਉਹ ਨਹੀਂ, ਮੈਂ ਨਹੀਂ ਕਿਹਾ ਵੀ ਮਾਝੇ ਵਾਲੇ ਬਦਮਾਸ਼ ਹੈ, ਮਾਝੇ ਵਾਲੇ ਵਧੀਆ ਬੰਦੇ ਹੈ, ਮਾਰਸ਼ਲ ਬੰਦੇ ਹੈ। ਉਹ ਮੈਂ ਕਿਹਾ ਸਾਡੇ ਵਾਲੇ ਪਾਸੇ ਤਾਂ ਊਂ ਹੀ ਵਿਚਾਰੇ, ਅਸੀਂ ਤਾਂ ਲੜਨ ਲੁੜਨ ਵਾਲੇ ਨਹੀਂ, ਅਸੀਂ ਤਾਂ ਸਾਹਮਣੇ ਕੋਈ ਡੰਡਾ ਵਿਖਾਵੇ ਅਸੀਂ ਭੱਜ ਜਾਂਦੇ।
ਪੰਜ ਕਰੋੜ ਬਾਦਲ ਨੂੰ ਮੁੱਖ ਮੰਤਰੀ ਬਣਾਇਆ ਇਸ ਕੰਮ ਲਈ ਕਿ ਬੇਅਦਬੀ ਹੋਵੇ।
ਆ ਜਿਹੜਾ ਤੁਹਾਡਾ ਘੈਂਟ ਤੇਰਾ ਚਾਚਾ ਉੱਥੇ ਹੀ ਵਿਆਹਿਆ ਮਾਲਵੇ 'ਚ, ਇਹਨਾਂ ਨੂੰ ਮਾਝੇ 'ਚ ਕੋਈ ਅਹ, ਅਹ, ਚਲੋ ਅਹ, ਛੱਡੋ ਇਹਨਾਂ ਗੱਲਾਂ ਨੂੰ। ਇਹ ਕਾਂਗਰਸ ਦੀ ਬੜੀ ਦੇਣ ਹੈ ਔਰ ਬਾਨਵੇਂ ਦੇ ਵਿੱਚ ਲੜਾਈਆਂ ਲੜ ਕੇ ਸਰਦੂਲ ਸਿੰਘ ਜੀ ਵਰਗੇ ਮੰਤਰੀਆਂ ਨੇ ਬਾਨਵੇਂ ਚ ਜਾਨ ਤਲੀ ਤੇ ਧਰ ਕੇ ਇਸ ਪੰਜਾਬ ਨੂੰ ਦੁਬਾਰੇ ਹੱਸਦਾ ਵਸਦਾ ਲਿਆ ਕੇ ਦਿੱਤਾ। ਸੋ ਮੇਰੀ ਬੇਨਤੀ ਹੈ, ਤਕੜੇ ਹੋ ਕੇ ਤੁਸੀਂ Karan Burj ਨੂੰ ਪੰਜੇ ਦਾ ਬਟਨ ਨੱਪ ਕੇ ਵੋਟਾਂ ਪਾਇਓ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਤੇ ਸਰਪੰਚ ਸਾਹਿਬ ਬਈ ਨਜ਼ਾਰਾ ਆ ਗਿਆ, ਘਰੇ ਇੰਨਾ ਇਕੱਠ ਕਰੀ ਬੈਠਾ ਹੈ, ਕਾਗਜ਼ ਸਰਪੰਚ ਦੇ ਚੁਕਾਤੇ ਤੇ ਅਗਲੀ ਵਾਰੀ ਬਾਬਾ ਰੱਖੇ ਸਰਕਾਰ, ਐਵੇਂ ਇੱਕੀ ਦੀਆਂ ਇਕੱਤੀ ਪਾਵਾਂਗੇ ਤੇ ਐਂ ਸਰਪੰਚ ਬਣਾਵਾਂਗੇ ਰੰਧਾਵਾ ਸਾਹਿਬ ਦੀ ਰਹਿਨੁਮਾਈ ਦੇ ਹੇਠ।
ਨਹੀਂ ਨਹੀਂ, ਜਿਹਨਾਂ ਨੇ ਘਟਾਏ ਉਹਨਾਂ ਦੇ ਭਰਵਾਵਾਂਗੇ।
ਸੋ ਹਾਂ, ਸੋ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ।
ਦੂਜਾ ਭਾਈ।